ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਸਾਡੀ ਗਲੀ ਦੇ ਵਿੱਚ ਇੱਕ ਬਾਬਾ ਆਇਆ, ਉਹਨੇ ਸੱਪ ਵਿਖਾਉਣੇ ਆ ਤੇ ਆ ਤੁਹਾਡੇ ਸਾਹਮਣੇ।
ਨਾ ਸਾਰਾ ਟਿੱਲੇ ਤੋਂ।
ਹਾਂ, ਬਾਬਾ ਕਰੀ।
ਹਰੇਕ ਪ੍ਰਕਾਰ ਦੀ ਦਵਾਈ ਮਿਲਦੀ ਹੈ ਬਾਬੇ ਤੋਂ।
ਆ ਤੁਸੀਂ ਦੇਖ ਰਹੇ ਆ ਹੁਣ ਸਿੱਧਾ ਸਾਡੀ ਗਲੀ ਦੇ ਵਿੱਚ ਅੱਜ ਆਏ ਆ ਇੱਥੇ ਪਿੰਡ ਕਲੇਰ ਦੇ ਵਿੱਚ ਇੱਕ ਬਾਬਾ ਜੀ ਟਿੱਲੇ ਤੋਂ, ਉਹਨਾਂ ਕੋਲੇ ਦੋ ਸੱਪਿਆਂ ਦੇ ਸੱਪਾਂ ਦੇ ਜੋੜੇ ਆ।
ਹੱਥੋਂ ਹੀ ਫੜ ਲਾ ਕੇ ਨੂੰ। ਕੁਛ ਨਹੀਂ ਆਂਦਾ ਤੈਨੂੰ। ਉਹ ਵੇਖੀ ਭਾਈ ਸਾਹਿਬ।
ਉਹ ਸਾਲਾ ਸਾ- ਨਾਲੇ ਰੋਂਦਾ ਹੀ, ਮੈਂ ਵੇਖਣਾ ਹੀ ਵੇਖਣਾ ਤੇ ਹੁਣ ਡਰ ਕੇ ਭੱਜਦਾ ਵੀ ਆ।
ਕੀ ਗੱਲ ਓਏ?
ਡਰਦਾ ਉਹ ਤੇ ਅੱਗੇ ਰੋਵੇ, ਮੈਨੂੰ ਦਿਖਾਓ ਸੱਪ ਅਗੇ।
ਇਹ ਭੱਜਦਾ ਉਹਦੇ ਕੋਈ, ਜਿਵੇਂ ਉਹ ਭੱਜਦਾ ਕਾਰਟੂਨ ਦੇ ਵਿੱਚ ਉਹਦੇ।
ਹੂੰ, ਆਹੋ, ਉਹਦੇ ਵਾਂਗੂ ਭੱਜਦਾ।
ਆ ਗਿਆ, ਆ ਗਿਆ, ਆ ਗਿਆ ਕੁਲਵੀਰ।
ਗੇਮ ਜੀ ਚ ਵੀਰ ਆ ਗਿਆ ਓਏ।
ਕੁਲਵੀਰ ਆ ਗਿਆ। ਤੁਹਾਡੇ ਘਰੇ ਵੜ ਗਿਆ। ਦੋ ਵਾ, ਇੱਕ ਬੱਚਾ ਇੱਕ ਸੱਪ। ਕਿਵੇਂ ਜਾਂਦਾ? ਪੰਜ ਨੂੰ ਕੇ ਦੂ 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 ਭੈਣੇ ਮੇਰੇ ਵੀਰ ਆ ਗਿਆ।
ਤੂੰ ਕੈਮਰਾ ਮਾਰਦਾ, ਉਹਨੂੰ ਪਤਾ ਹੀ ਲੱਗਦਾ। ਤੇਰਾ ਖਿਆਲ ਕਿਤੇ ਉਹਨੂੰ ਪਤਾ ਲੱਗਦਾ ਮੇਰੀ ਫੋਟੋ ਖਿੱਚੀ ਜਾਂਦਾ।
ਮਰਿਆ ਤੇ ਡੈਡੀ।
ਇਹ ਬਾਬਾ ਜੀ ਕਿੱਥੋਂ ਫੜੇ ਆ?
ਇਹ ਫੜੇ ਨਹਿਰਾਂ ਤੋਂ।
ਹਾਂ।
ਨਹਿਰਾਂ ਤੋਂ, ਫਰੀਦਕੋਟ ਤੋਂ। ਹੋਣੀ ਕਿਤੇ ਫੜੇ ਆ?